Amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਤਲ ਦੇ ਮਾਮਲੇ ਨੂੰ ਪੁਲਿਸ ਵੱਲੋਂ ਸੁਲਝਾ ਲਿਆ ਗਿਆ ਹੈ। ਸੋ ਦੱਸ ਦਿੰਦੇ ਹਾਂ ਕਿ ਬੇਹੱਦ ਮੰਦਭਾਗੀ ਖਬਰ ਹੈ, ਇੱਕ 50 ਸਾਲ ਦੀ ਬੇਬੇ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਪਤੀ ਦਾ ਕਤਲ ਕਰ ਦਿੱਤਾ ਔਰ ਲਾਸ਼ ਨੂੰ ਰੇਲਵੇ ਲਾਈਨਾਂ 'ਚ ਸੁੱਟ ਦਿੱਤਾ। ਸੋ ਦੱਸ ਦਈਏ ਕਿ 50 ਸਾਲ ਦੀ ਉਮਰ ਹੈ ਇਸ ਮਹਿਲਾ ਦੀ, ਜਿਸ ਦਾ ਪ੍ਰੇਮੀ 70 ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਨੇ ਆਪਣੇ ਨਜਾਇਜ਼ ਸੰਬੰਧਾਂ ਕਰਕੇ ਆਪਣੇ ਪਤੀ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾ ਕੇ ਦੋਸ਼ੀਆਂ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਨਾਲ ਦੇ ਨਾਲ ਜੋ ਹਥਿਆਰ ਵਰਤੇ ਸਨ, ਉਹ ਵੀ ਬਰਾਮਦ ਕਰ ਲਏ ਨੇ। ਕਿਹਾ ਜਾ ਰਿਹਾ ਕਿ ਕੁਲਹਾੜੀ ਤੇ ਨਾਲ ਦੇ ਨਾਲ ਇੱਕ ਮੋਟਰਸਾਈਕਲ ਜਿਹੜੀ ਹੈ ਉਸ ਦੀ ਬਰਾਮਦਗੀ ਹੋਈ ਹੈ। ਫਿਲਹਾਲ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਜਦੋਂ ਉਹਨਾਂ ਵੱਲੋਂ ਜਾਂਚ ਕੀਤੀ ਗਈ ਤਾਂ ਜਾਂਚ ਵਿੱਚ ਥੋੜਾ ਉਹਨਾਂ ਦੇ ਪਤੀ, ਜੋ ਪਤਨੀ ਸੀਗੀ, ਉਸ ਤੇ ਸ਼ੱਕ ਜਿਹੜਾ ਸੀ ਉਹਨਾਂ ਨੂੰ ਹੋਇਆ ਸੀ ਔਰ ਜਦੋਂ ਉਸ ਸਖਤੀ ਨਾਲ ਉਸ ਤੋਂ ਪੁੱਛ ਪੜਤਾਲ ਕੀਤੀ ਤਾਂ ਉਸਨੇ ਸਾਰੇ ਹੀ ਜੋ ਪਲਾਨ ਸੀਗਾ ਉਸ ਦੇ ਉੱਤੋਂ ਪਰਦਾ ਉਠਾਇਆ। ਉਸਨੇ ਕਿਹਾ ਕਿ ਉਸਨੇ ਆਪਣੇ ਜੋ ਪ੍ਰੇਮੀ ਹੈ ਉਸ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕੀਤਾ ਹੈ ਔਰ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਲਈ ਬਿਆਸ ਰੇਲਵੇ ਲਾਈਨਾਂ ਉੱਤੇ ਸੁੱਟ ਦਿੱਤਾ ਤਾਂ ਕਿ ਇਹ ਕਤਲ ਨਾ ਲੱਗਦਾ ਹੋਇਆ ਇਸ ਨੂੰ ਸੁਸਾਈਡ ਦਾ ਨਾਂ ਦਿੱਤਾ ਜਾਵੇ। ਫਿਲਹਾਲ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਇਸ ਮਾਮਲੇ ਨੂੰ ਸੁਲਝਾ ਲਿਆ ਹੈ ਔਰ ਦੋਹਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਪਹਿਚਾਣ ਕਸ਼ਮੀਰ ਸਿੰਘ ਵਜੋਂ ਹੋਈ ਹੈ। ਜਦੋਂ ਡੂੰਘਾਈ ਦੇ ਨਾਲ ਇਸ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਕਤਲ ਕਸ਼ਮੀਰ ਸਿੰਘ ਦੀ ਪਤਨੀ ਬਲਵਿੰਦਰ ਕੌਰ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ, ਜਿਸ ਦਾ ਨਾਮ ਅਮਰ ਸਿੰਘ ਦੱਸਿਆ ਜਾ ਰਿਹਾ ਹੈ, ਉਹਨਾਂ ਨੇ ਦੋਹਾਂ ਨੇ ਮਿਲ ਕੇ ਕੁਲਹਾੜੀ ਦੇ ਨਾਲ ਪਹਿਲਾਂ ਕਸ਼ਮੀਰ ਸਿੰਘ ਨੂੰ ਉਸ ਤੋਂ ਮਾਰਿਆ ਔਰ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਰੇਲਵੇ ਲਾਈਨਾਂ ਦੇ ਉੱਤੇ ਕੋਲ ਸੁੱਟ ਦਿੱਤਾ ਤਾਂ ਕਿ ਇਹ ਸੁਸਾਈਡ ਲੱਗੇ। ਪਰ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਸਖਤੀ ਦੇ ਨਾਲ ਜਾਂਚ ਕੀਤੀ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਤੋਂ ਪਰਦਾ ਉੱਠਿਆ ਔਰ ਫਿਲਹਾਲ ਪੁਲਿਸ ਨੇ ਦੋਹਾਂ ਨੂੰ ਰਿਮਾਂਡ 'ਚ ਲੈ ਕੇ ਦੋਹਾਂ ਤੋਂ ਪੁੱਛ ਪੜਤਾਲ ਕਰ ਲਈ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਆਓ ਸੁਣਾਉਣੇ ਚੱਲਦੇ ਹਾਂ।
ਜੀ, ਪ੍ਰੈਸ ਕਾਨਫਰੰਸ ਤੇ ਕੀ ਹੈ ਸਾਰਾ ਮਾਮਲਾ?
ਇਹ ਮਿਤੀ 7/2/2025 ਨੂੰ ਇੱਕ ਮਰਡਰ ਹੋ ਗਿਆ ਸੀ ਕਸ਼ਮੀਰ ਸਿੰਘ ਦਾ ਬਿਆਸ ਰੇਲਵੇ ਲਾਈਨਾਂ ਤੇ। ਤਾਂ ਉਸ ਤੋਂ ਬਾਅਦ ਵਿੱਚ ਇਹ ਕਿਲੋਮੀਟਰ ਨੰਬਰ ਸੀ 4 ਦਾ 474 ਦਾ 2624 ਰੇਲਵੇ ਸਟੇਸ਼ਨ ਬਟਾਰੀ ਤੇ ਬਿਆਸ ਦੇ ਵਿੱਚ ਹੋਇਆ ਸੀ ਇਹ। ਉਸ ਤੋਂ ਬਾਅਦ ਦੇ ਵਿੱਚ ਸੀਸੀਟੀਵੀ ਫੁਟੇਜ ਤੇ ਕਾਲ ਡਿਟੇਲ ਦੀ ਜਿਹੜੀ ਲੈ ਕੇ ਇਹਦੀ ਚੰਗੀ ਤਰ੍ਹਾਂ ਘੋਖ ਕੀਤੀ ਗਈ, ਜਿਹਦੇ ਵਿੱਚ ਬਲਵਿੰਦਰ ਕੌਰ ਬਿੰਦਰੋ ਨੇ ਫਰਦ ਇਨਕਸ਼ਾਫ ਕੀਤਾ ਮਿਤੀ 9/4/2025 ਨੂੰ ਕਿ ਇਹ ਮਰਡਰ ਜਿਹੜਾ ਵਾ ਅਮਰ ਸਿੰਘ ਦੇ ਨਾਲ ਰਲ ਕੇ ਅਸੀਂ ਦੋਵਾਂ ਨੇ ਇੱਕ ਸਲਾਹ ਹੋ ਕੇ ਕੀਤਾ ਹੈ।
ਤਾਂ ਉਹਦੀ ਮੌਕੇ ਤੇ ਜਾ ਕੇ ਜਿਹੜਾ ਸੀ ਉਹਦਾ ਸਾਰਾ ਹੀ ਵੈਰੀਫਾਈ ਕੀਤਾ ਵਾ। ਉਸ ਤੋਂ ਬਾਅਦ ਦੇ ਵਿੱਚ ਇਹਦੇ ਕੋਲੋਂ ਜਿਹੜੀ ਖੁਖਰੀ ਦੇ ਨਾਲ ਜਿਹੜਾ ਹਥਿਆਰ ਬਰਾਮਦ ਕੀਤਾ ਗਿਆ, ਉਹ ਬਰਾਮਦ ਕਰਾਈ ਗਈ।
ਜੀ।
ਤੇ ਮੌਕੇ ਤੇ ਜਿਹੜਾ ਅਮਰ ਸਿੰਘ ਸੀ, ਮੌਕੇ ਤੇ ਮੋਟਰਸਾਈਕਲ ਲੈ ਕੇ ਆਇਆ ਸੀ। ਮੋਟਰਸਾਈਕਲ ਤੇ ਕੁਹਾੜੀ ਟਾਈਪ ਸੀ, ਤਲਵਾਰ ਟਾਈਪ ਸੀ ਉਹ। ਉਸ ਤੋਂ ਬਾਅਦ ਦੇ ਵਿੱਚ ਇੱਕ ਮੋਟਰਸਾਈਕਲ ਸੀ। ਇਹ ਜਿਹੜਾ ਵਾ ਮੌਕੇ ਤੋਂ ਇਹਨੇ ਜਿਹੜਾ ਸਾਰਾ ਕੁਝ ਬਰਾਮਦ ਕਰਵਾ ਦਿੱਤਾ, ਜਿਹਦੇ ਨਾਲ ਮਰਡਰ ਇਹਨਾਂ ਨੇ ਕੀਤਾ ਸੀ।
ਕਿਉਂ ਸਰ ਇਹਨਾਂ ਨੇ ਕੀਤਾ ਮਰਡਰ ਆਪਣਾ? ਕੀ ਪੈਸੇ ਦੀ ਕੋਈ ਮਨਸ਼ਾ ਸੀ ਜਾਂ ਕੀ ਇਹਦਾ ਰਿਲੇਸ਼ਨ ਕੀ ਸੀ ਇਹਨਾਂ ਦਾ?
ਇਹਨਾਂ ਦੀ ਮੇਨ ਮਨਸ਼ਾ ਆਪਸ ਦੇ ਵਿੱਚ ਇਹ ਕਾਫੀ ਪਿਛਲੇ ਕੋਈ 7-8 ਸਾਲਾਂ ਤੋਂ ਆਪਸ ਦੇ ਵਿੱਚ ਨਜਾਇਜ਼ ਸੰਬੰਧ ਸੀ ਇਹ ਬਲਵਿੰਦਰ ਕੌਰ ਬਿੰਦਰੋ ਦੇ ਨਾਲ ਇਹਦੇ ਅਮਰ ਸਿੰਘ ਦੇ। ਤੇ ਉਹ ਨਜਾਇਜ਼ ਸੰਬੰਧਾਂ ਦੇ ਸੰਬੰਧ ਵਿੱਚ ਜਿਹੜਾ ਇਹਦਾ ਘਰ ਵਾਲਾ ਬਲਵਿੰਦਰ ਕੌਰ ਦਾ ਸੀ ਕਸ਼ਮੀਰ ਸਿੰਘ ਮਰਨ ਵਾਲਾ, ਇਹਦੇ ਨਾਲ ਇਹਨੇ ਵਿਆਹ ਕਰਵਾਇਆ ਹੋਇਆ ਸੀ। ਤੇ ਉਹ ਇਹ ਅਮਰ ਸਿੰਘ ਨਹੀਂ ਸੀ ਚਾਹੁੰਦਾ ਕਿ ਉਹ ਜਿਹੜਾ ਸਾਡੇ ਵਿੱਚ ਆਵੇ। ਉਹ ਬਾਰ-ਬਾਰ ਜਦੋਂ ਕਿਤੇ ਫੋਨ ਚੱਕ ਲੈਂਦਾ ਸੀ, ਜਦੋਂ ਘਰ ਹੁੰਦਾ ਸੀ, ਬਾਹਰੋਂ ਆਇਆ ਸੀ ਉਹ ਮਲੇਸ਼ੀਆ ਤੋਂ, ਜਦੋਂ ਉਹ ਫੋਨ ਚੱਕ ਲੈਂਦਾ ਸੀ, ਇਹ ਚੀਜ਼ ਨੂੰ ਇਹ ਜਿਹੜਾ ਅਮਰ ਸਿੰਘ ਆ ਮਾੜਾ ਮੰਨਦਾ ਸੀ। ਇਸੇ ਤੈਸ਼ ਵਿੱਚ ਆ ਕੇ ਤੇ ਇਹਨਾਂ ਨੇ ਇੱਕ ਸਲਾਹ ਹੋ ਕੇ ਜਿਹੜੀ ਬਲਵਿੰਦਰ ਕੌਰ ਬਿੰਦਰੋ ਇਹ ਮੌਕੇ ਤੇ ਮਰਨ ਵਾਲੀ ਜਗ੍ਹਾ ਦੇ ਉੱਤੇ ਉਹਨੂੰ ਲੈ ਕੇ ਆਈ ਰਾਤ ਨੂੰ, ਜਿਹੜਾ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਬਿਲਕੁਲ ਕਲੀਅਰ ਜਿਹੜਾ ਵਾ ਇਹ ਚੀਜ਼ ਹੋ ਜਾਂਦੀ ਹੈ ਕਿ ਇਹਨਾਂ ਨੇ ਇੱਕ ਸਲਾਹ ਹੋ ਕੇ ਵੀ ਮਾਰਿਆ ਉਹਨੂੰ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਤੇ ਇਹਨਾਂ ਦਾ ਕਾਰੋਬਾਰ ਕੀ ਹੈ ਇਹਨਾਂ ਦਾ?
ਇਹ ਲੇਡੀ ਜਿਹੜੀ ਆ ਇਹ ਮਤਲਬ ਘਰੇਲੂ ਵਾਈਫ ਹੀ ਹੈਗੀ ਆ ਬਲਵਿੰਦਰ ਕੌਰ ਜਿਹੜੀ ਬਿੰਦਰੋ ਆ।
ਜੀ।
ਤੇ ਜਿਹੜਾ ਹੈਗਾ ਅਮਰ ਸਿੰਘ, ਇਹ ਇੱਟਾਂ ਦੇ ਭੱਠੇ ਤੇ ਲੱਗਾ ਵਾ ਤੇ ਇੱਟਾਂ ਪੱਥਦੇ ਆ ਇਹ।
ਤੇ ਕੀ ਇਹਨਾਂ ਦਾ ਰਿਮਾਂਡ ਮਿਲਿਆ ਜੀ ਕੋਈ?
ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਵਾ।
ਤੇ ਕੀ ਆਪਣਾ ਕੋਈ ਹਥਿਆਰ ਬਰਾਮਦ ਹੋਇਆ ਜੀ ਇਹਨਾਂ ਕੋਲ?
ਹਥਿਆਰ ਇੱਕ ਕੁਹਾੜੀ ਟਾਈਪ ਜਿਹੜੀ ਆ ਉਹ ਬਰਾਮਦ ਹੋ ਗਈ ਆ।
ਹੋਰ ਵੀ ਕੋਈ ਮੁਕੱਦਮਾ ਦਰਜ?
ਜਿਹੜਾ ਮੌਕੇ ਦੇ ਉੱਤੋਂ ਜਿਹੜਾ ਮੋਟਰਸਾਈਕਲ ਲੈ ਕੇ ਮੌਕੇ ਤੇ ਆਇਆ ਸੀ, ਉਹ ਵੀ ਬਰਾਮਦ ਹੋ ਚੁੱਕਾ।
ਕੋਈ ਇਹਨਾਂ ਦਾ ਪਹਿਲਾ ਪਰਚਾ ਦਰਜ ਹੈ ਕੋਈ ਇਹਨਾਂ ਦਾ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਪਰਚਾ ਨਹੀਂ ਦਰਜ ਹੈਗਾ। ਇਹ ਆਪਸੀ ਇਹਨਾਂ ਦਾ ਆਪਸ ਵਿੱਚ ਪਿਆਰ ਸੀ, ਜਿਹਦਾ ਕਰਕੇ ਇਹ ਸਾਰਾ ਕੁਝ ਹੋਇਆ।